ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਦੇ ਜੁਝਾਰੂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਓ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਓ।
ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣਿਆਂ ਦੇ ਦੱਲੇ ਦਲਾਲ ਮੁਰਦਾਬਾਦ।
ਮੁਰਦਾਬਾਦ, ਮੁਰਦਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਜਿਹੜਾ ਨੈਸ਼ਨਲ ਹਾਈਵੇ ਦਾ ਕੰਮ ਚੱਲ ਰਿਹਾ ਵਾ, ਨਵੇਂ ਰੰਗੜ ਨੰਗਲ ਦੀਆਂ ਜੋ ਮਸਲੇ ਸੀਗੇ ਸਾਡੇ ਪੈਂਡਿੰਗ ਪਏ ਆ, ਤਕਸੀਮਾਂ ਸਿਰੇ ਚੜ੍ਹੀਆਂ ਚੜ੍ਹੀਆਂ ਜਿਹੜੀਆਂ ਇੰਤਕਾਲ ਵੀ ਹੋ ਗਈ, ਤੇ ਆ ਜਿਹੜਾ ਐਸਡੀਐਮ ਜਿਹੜਾ ਫੜਿਆ ਗਿਆ ਵਿਕਰਮ, ਉਹ ਜਿੱਦਣ ਫੜਿਆ ਗਿਆ ਉਦਣ ਉਹ ਸਾਡੀਆਂ ਤਕਸੀਮਾਂ ਨੂੰ ਰੋਕ ਲਾ ਗਿਆ ਉੱਥੇ। ਸੋ ਮੇਰੇ ਖਿਆਲ ਆ ਵੀ 1-2 ਤਰੀਕ ਦੇ ਲਾਗੇ ਚਾਗੇ ਅਸੀਂ ਕੰਮ ਜਿਹੜਾ ਵਾ ਵੱਡੇ ਰੰਗੜ ਨੰਗਲ ਤੋਂ ਡੱਕਿਆ ਇਹਨਾਂ ਦਾ। ਇਹਨਾਂ ਨੂੰ ਕਿਹਾ ਵਾ ਵੀ ਸਾਡੀ ਗੱਲਬਾਤ ਭਾਈ ਕਰਾਓ ਉੱਤੇ ਅਧਿਕਾਰੀਆਂ ਦੇ ਨਾਲ। ਅੱਜ 15 ਤਰੀਕ ਹੋ ਗਈ ਆ ਤੇ 14-15 ਦਿਨ ਹੋ ਗਏ ਆ, ਉਹ ਕੰਮ ਬੰਦ ਕਰਕੇ ਤੇ ਦੂਜੀ ਜਗ੍ਹਾ ਚਾਲੂ ਕਰ ਲੈਂਦੇ ਆ ਤੇ ਗੱਲਬਾਤ ਨਹੀਂ ਕੋਈ ਵੀ ਕਰਾਈ ਕਿਸੇ ਅਧਿਕਾਰੀ ਦੇ ਨਾਲ, ਨਾ ਡੀਆਰਓ ਨਾਲ, ਨਾ ਕੋਈ ਨੈਸ਼ਨਲ ਹਾਈਵੇ ਦਾ, ਕੋਈ ਨਹੀਂ। ਤੇ ਆਹ ਫੇਰ ਕੰਮ ਜਿਹੜਾ ਵਾ ਇਹ ਅਮੋ ਨੰਗਲ ਜਿਹੜਾ ਚੱਲ ਰਿਹਾ ਤੇ ਅਸੀਂ ਆਣ ਕੇ ਭਾਈ ਆਹ ਵੀ ਕੰਮ ਜਿਹੜਾ ਵਾ ਡੱਕਿਆ ਵਾ। ਇੱਕ ਇਹਨਾਂ ਦਾ ਨੱਤ ਪਿੰਡ 'ਚ ਚੱਲ ਰਿਹਾ, ਉਹ ਵੀ ਰੋਕਾਂਗੇ। ਸੋ ਆ ਇੱਕ ਗੱਡੀ ਸਾਡੇ ਇੱਥੇ ਦਾ ਆਈ ਆ ਤੇ ਇੱਕ ਆਹ ਇਹਨਾਂ ਦਾ ਮਸ਼ੀਨ ਜਿਹੜੀ ਉਹ ਆਈ ਆ, ਦੋ ਗੱਡੀਆਂ ਲੈ ਕੇ ਪਿੱਛੇ ਨਠਾ ਕੇ ਲੈ ਗਏ ਆ। ਸੋ ਇੱਥੇ ਜੇ ਸਾਡੇ ਨਾਲ ਗੱਲਬਾਤ ਨਹੀਂ ਕਰਦੇ ਤੇ ਫਿਰ ਪੱਕਾ ਮੋਰਚਾ ਜਿਹੜਾ ਵਾ ਇੱਥੇ ਲੱਗ ਜੂਗਾ। ਆਹ ਜਿਹੜੀਆਂ ਮਸ਼ੀਨਾਂ ਸਾਡੇ ਦਾ ਆਈਆਂ ਵਾ, ਇਹ ਓਨਾ ਚਿਰ ਅਸੀਂ ਨਹੀਂ ਜਾਣ ਦੇਣੀਆਂ ਜਿੰਨਾ ਚਿਰ ਸਾਡੀ ਕਿਸੇ ਅਧਿਕਾਰੀ ਨਾਲ ਕੋਈ ਢੁਕਦਾ ਗੱਲ ਨਹੀਂ ਹੁੰਦੀ। ਓਨਾ ਚਿਰ ਅਸੀਂ ਜਿਹੜਾ ਵਾ ਭਾਵੇਂ ਹੁਣ ਰਾਤ ਦਿਨ ਦਾ ਮੋਰਚਾ ਸਾਨੂੰ ਲਾਉਣਾ ਪੈ ਜੇ, ਇੱਥੇ ਪੱਕਾ ਲਾਵਾਂਗੇ। ਤੇ ਆਹ ਜਿਹੜੀਆਂ ਦੋ ਮਸ਼ੀਨਾਂ ਆਈਆਂ ਵਾ, ਇਹ ਤੇ ਨਹੀਂ ਜਾਣ ਦਿੰਦੇ। ਤੇ ਨੱਤੀ ਪਿੰਡ ਵੀ ਜਿਹੜੇ ਸਾਡੇ ਹੋਰ ਮਸ਼ੀਨਰੀ ਇਹਨਾਂ ਦੀ ਦਾ ਆਈ, ਉਹਨੂੰ ਵੀ ਘੇਰਾ ਪਾ ਕੇ ਬੈਠਾਂਗੇ। ਸੋ ਜਿਹੜਾ ਸਾਡਾ ਵੀਰ ਪਿੱਛੇ ਰਹਿੰਦਾ ਵਾ ਜੇ, ਉਹ ਵੀ ਭਾਈ ਆ ਜਲਦੀ ਤੋਂ ਜਲਦੀ ਧਰਨੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਇਹਨਾਂ ਨੂੰ ਅਸੀਂ ਸਾਰਾ ਏਰੀਆ ਛੱਡ ਦਿੱਤਾ ਸੀਗਾ। ਪੈਸੇ ਬੇਸ਼ੱਕ ਨਹੀਂ ਮਿਲੇ ਨਵੇਂ ਰੰਗੜ ਕਿਸੇ ਨੂੰ ਵੀ, ਫਿਰ ਵੀ ਇਹਨਾਂ ਦੇ ਕਹਿਣ ਤੇ, ਜਿਹੜਾ ਏਡੀਸੀ ਦੇ ਕਹਿਣ ਤੇ, ਡੀਸੀ ਦੇ ਕਹਿਣ ਤੇ, ਡੀਆਰਓ ਦੇ ਕਹਿਣ ਤੇ, ਐਸਡੀਐਮ ਦੇ ਕਹਿਣ ਤੇ ਜਿਹੜਾ ਛੱਡ ਕਾ ਵੀ ਤੁਹਾਡਾ 20 ਦਿਨਾਂ 'ਚ ਕੰਮ ਕਰ ਦਿੰਦੇ ਆ, ਵੀ ਮਹੀਨੇ 'ਚ ਕਰ ਦਿੰਦੇ ਆ। ਤੇ ਆ ਰੋਡ ਵੀ ਬਣ ਗਿਆ, ਬਹੁਤੀ ਜਗ੍ਹਾ ਕੰਕਰੀਟ ਵੀ ਪਾਤਾ ਤੇ 3 ਸਾਲ ਲੰਘ ਗਏ। ਇਹਨਾਂ ਨੂੰ ਮੇਰੇ ਖਿਆਲ 3-3, 4-4 ਲੱਖ ਰੁਪਈਆ ਖਰਚਾ ਵੀ ਇਹਨਾਂ ਕੋਲ ਰਿਸ਼ਵਤਾਂ ਲੈ ਲੈ ਕੇ ਪਟਵਾਰੀਆਂ ਨੇ, ਕਿਤੇ ਤਹਿਸੀਲਦਾਰਾਂ ਨੇ, ਤੇ ਇੱਥੋਂ ਤੱਕ ਕੰਮ ਇਹਨਾਂ ਦਾ ਮਸਾਂ ਹੀ ਪਹੁੰਚਿਆ ਤੇ ਹੁਣ ਇਹ ਫਿਰ ਪਤਾ ਨਹੀਂ ਕਿਹੜੇ ਦਬਾਅ ਥੱਲੇ ਜਾਂ ਫਿਰ ਰਿਸ਼ਵਤ ਲੈ ਕੇ ਕੰਮ ਜਿਹੜਾ ਵਾ ਉਹਨੂੰ ਰੋਕ ਗਏ ਆ। ਸੋ ਬਿਲਕੁਲ ਜਥੇਬੰਦੀ ਦੇ ਨਾਲ, ਸੂਬਾ ਕਮੇਟੀ ਦੇ ਨਾਲ ਜਿਹੜੀ ਗੱਲਬਾਤ ਹੋ ਕੇ ਇਹ ਜਿਹੜਾ ਕੰਮ ਰੋਕਿਆ ਵਾ। ਜੇ ਕੋਈ ਨਹੀਂ ਗੱਲਬਾਤ ਕਰਦੇ ਤੇ ਫਿਰ ਇੱਥੇ ਪੱਕਾ ਮੋਰਚਾ ਜਿਹੜਾ ਲਾਵਾਂਗੇ ਨਾ ਨੱਤ ਪਿੰਡ ਤੋਂ ਲੈ ਕੇ ਬਟਾਲੇ ਤੋਂ ਤੇ ਫਿਰ ਆਦੋਵਾਲੀ ਤੱਕ ਜਿਹੜਾ ਕਿਤੇ ਵੀ ਕੰਮ ਇਹਨਾਂ ਦਾ ਨਹੀਂ ਚੱਲਣਾ, ਜਿੱਥੇ ਇਸ ਠੇਕੇਦਾਰ ਦਾ ਕੰਮ ਚੱਲਦਾ ਹੋਊਗਾ, ਇਸ ਹਾਈਵੇ ਵਾਲਿਆਂ ਦਾ ਕੰਮ ਚੱਲਦਾ ਹੋਊਗਾ। ਸੋ ਤੁਸੀਂ ਵੇਖ ਸਕਦੇ ਸਾਡੇ ਸਾਥੀ ਇੱਥੇ ਪਹੁੰਚ ਗਏ ਆ। ਜਿਹੜਾ ਰਹਿੰਦਾ ਵਾ ਮਗਰ, ਉਹ ਵੀ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।